ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਇੱਕ ਐਸੀ ਫੀਮੇਲ ਗਾਇਕਾ ਦੀ, ਜਿਨ੍ਹਾਂ ਨੇ ਗਾਇਕੀ ਵਿੱਚ ਆਉਣ ਲਈ ਕਾਫੀ ਸਟਰਗਲ ਕੀਤੀ, ਐਮਏ ਤੱਕ ਦੀ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਹੋਮਿਓਪੈਥਿਕ ਦੀ ਪੜ੍ਹਾਈ ਵੀ ਕੀਤੀ। ਕਦੇ ਕੋਈ ਕਲੀਨਿਕ ਜਾਂ ਹਸਪਤਾਲ ਨਹੀਂ ਖੋਲ੍ਹਿਆ, ਮਰੀਜ਼ਾਂ ਨੂੰ ਫ੍ਰੀ ਦਵਾਈ ਦਿੰਦੇ ਸੀ, ਲੋੜਵੰਦ ਲੋਕਾਂ ਦੀ ਵੀ ਦਿਲ ਖੋਲ੍ਹ ਕੇ ਮਦਦ ਕਰਦੇ ਸੀ, ਜਿਸ ਕਰਕੇ ਇਹਨਾਂ ਨੂੰ ਪੰਜਾਬ ਦੀ ਧੀ ਹੋਣ ਦਾ ਅਵਾਰਡ ਹਾਸਲ ਹੋਇਆ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਗੱਲ ਕਰਦੇ ਹਾਂ ਮਸ਼ਹੂਰ ਤੇ ਮਰਹੂਮ ਪੰਜਾਬੀ ਗਾਇਕਾ ਤੇ ਅਦਾਕਾਰਾ parminder sandhu ਦੀ। parminder sandhu ਦਾ ਜਨਮ ਉੱਨੀ ਸੌ ਉਨਾਹਠ ਵਿੱਚ ਸਰਦਾਰ ਸਰਜੀਤ ਸਿੰਘ ਸੰਧੂ ਦੇ ਘਰ ਪਿੰਡ ਬੀਗੜ, ਜ਼ਿਲ੍ਹਾ ਹਿਸਾਰ ਵਿੱਚ ਹੋਇਆ। ਉੱਨੀ ਸੌ ਉਨਾਹਠ ਵਿੱਚ ਹਿਸਾਰ ਪੰਜਾਬ ਦਾ ਹੀ ਹਿੱਸਾ ਸੀ। parminder sandhu ਦੇ ਪਿਤਾ ਸਰਜੀਤ ਸਿੰਘ ਵੀ ਸੰਗੀਤ ਪ੍ਰੇਮੀ ਸੀ। ਸਰਜੀਤ ਸਿੰਘ ਬਿਜਲੀ ਬੋਰਡ ਵਿੱਚ ਨੌਕਰੀ ਕਰਦੇ ਸੀ। parminder sandhu ਦੇ ਚਾਰ ਭਰਾ ਤੇ ਦੋ ਭੈਣਾਂ ਸੀ ਤੇ ਇਹ ਸਭ ਤੋਂ ਵੱਡੇ ਸੀ। ਗਾਉਣ ਦਾ ਸ਼ੌਂਕ ਇਹਨਾਂ ਨੂੰ ਬਚਪਨ ਤੋਂ ਹੀ ਸੀ। ਪੰਜਵੀਂ ਜਮਾਤ ਤੋਂ ਹੀ ਸਕੂਲ ਦੇ ਮਿਊਜ਼ਿਕ ਪ੍ਰੋਗਰਾਮ ਵਿੱਚ ਹਿੱਸਾ ਲੈਣ ਲੱਗ ਗਏ ਸੀ। ਫਿਰ ਸੱਤਵੀਂ ਜਮਾਤ ਵਿੱਚ ਇਹਨਾਂ ਨੇ ਸਕੂਲ ਦਾ ਇੱਕ ਸੰਗੀਤਕ ਮੁਕਾਬਲਾ ਜਿੱਤਿਆ। ਉਦੋਂ ਇਹਨਾਂ ਦੀ ਜ਼ਿੰਦਗੀ ਵਿੱਚ ਇੱਕ ਅਜਿਹਾ ਮੋੜ ਆਇਆ ਕਿ parminder sandhu ਦੀ ਜ਼ਿੰਦਗੀ ਹੀ ਬਦਲ ਗਈ। ਉਸ ਪ੍ਰੋਗਰਾਮ ਵਿੱਚ ਆਸਾ ਸਿੰਘ ਮਸਤਾਨਾ ਵੀ ਆਏ ਹੋਏ ਸੀ। ਆਸਾ ਸਿੰਘ ਮਸਤਾਨਾ ਨੂੰ parminder sandhu ਦਾ ਗੀਤ ਤੇ ਗਾਉਣ ਦਾ ਢੰਗ ਬਹੁਤ ਵਧੀਆ ਲੱਗਿਆ, ਤਾਂ ਉਹਨਾਂ ਨੇ parminder sandhu ਨੂੰ ਬਹੁਤ ਹੌਸਲਾ ਦਿੱਤਾ। ਤਾਂ parminder sandhu ਨੇ ਸਿੰਗਰ ਬਣਨ ਦਾ ਫੈਸਲਾ ਕੀਤਾ। ਪੜ੍ਹਾਈ ਦੀ ਜੇ ਗੱਲ ਕਰੀਏ ਤਾਂ parminder sandhu ਨੇ ਐਮਏ ਤੱਕ ਦੀ ਪੜ੍ਹਾਈ ਕੀਤੀ ਤੇ ਉਸ ਤੋਂ ਬਾਅਦ ਹੋਮਿਓਪੈਥਿਕ ਦੀ ਪੜ੍ਹਾਈ ਕੀਤੀ। ਸਿੰਗਰ ਬਣਨ ਵਿੱਚ ਇਹਨਾਂ ਦੇ ਪਿਤਾ ਸਰਜੀਤ ਸਿੰਘ ਨੇ ਇਹਨਾਂ ਦੀ ਬਹੁਤ ਸਪੋਰਟ ਕੀਤੀ, ਪਰ parminder sandhu ਦੇ ਦਾਦਾ ਜੀ ਨਹੀਂ ਚਾਹੁੰਦੇ ਸੀ ਕਿ ਸਾਡੀ ਕੁੜੀ ਸਟੇਜਾਂ ਤੇ ਚੜ੍ਹ ਕੇ ਗਾਵੇ, ਕਿਉਂਕਿ ਉਸ ਸਮੇਂ ਕੁੜੀਆਂ ਦੇ ਸਟੇਜਾਂ ਤੇ ਚੜ੍ਹ ਕੇ ਗਾਉਣ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ। parminder sandhu ਦੇ ਦਾਦਾ ਜੀ ਨੂੰ ਰੇਡੀਓ ਸੁਣਨ ਦਾ ਬਹੁਤ ਸ਼ੌਂਕ ਸੀ। ਜਦੋਂ parminder sandhu ਨੇ ਪਹਿਲੀ ਵਾਰ ਰੇਡੀਓ ਤੇ ਗਾਇਆ ਤਾਂ ਇਹਨਾਂ ਦੇ ਦਾਦਾ ਜੀ ਨੇ ਰੇਡੀਓ ਤੇ ਇਹਨਾਂ ਦਾ ਗੀਤ ਸੁਣਿਆ ਤਾਂ ਇਹ ਕੋਲ ਹੀ ਬੈਠੇ ਸੀ। ਇਹਨਾਂ ਦੇ ਦਾਦਾ ਜੀ ਨੇ ਕਿਹਾ, ਇਸ ਕੁੜੀ ਦੀ ਆਵਾਜ਼ ਕਿੰਨੀ ਸੋਹਣੀ ਆ ਤੇ ਕਿੰਨਾ ਸੋਹਣਾ ਗਾ ਰਹੀ ਆ। ਪਰ parminder sandhu ਨੇ ਨਹੀਂ ਦੱਸਿਆ ਕਿ ਇਹ ਮੈਂ ਹੀ ਗਾ ਰਹੀ ਆ। ਫਿਰ ਜਦੋਂ ਦੋ ਤਿੰਨ ਗੀਤ ਸੁਣੇ ਤਾਂ ਪਤਾ ਲੱਗਿਆ ਕਿ ਇਹ ਤਾਂ ਮੇਰੀ ਪੋਤਰੀ ਹੀ ਗਾ ਰਹੀ ਆ। ਉਸ ਤੋਂ ਬਾਅਦ ਇਹਨਾਂ ਦੇ ਦਾਦਾ ਜੀ ਨੇ ਵੀ ਹੌਸਲਾ ਦੇਣਾ ਸ਼ੁਰੂ ਕਰ ਦਿੱਤਾ। ਫਿਰ parminder sandhu ਨੇ ਪਿੱਛੇ ਮੁੜ ਕੇ ਨਹੀਂ ਵੇਖਿਆ। ਪਟਿਆਲੇ ਘਰਾਣੇ ਦੇ ਉਸਤਾਦ ਬਾਕਰ ਹੁਸੈਨ ਨੂੰ ਆਪਣਾ ਉਸਤਾਦ ਬਣਾਇਆ। parminder sandhu ਨੇ ਜਸਵੰਤ ਸੰਦੀਲਾ, ਕੁਲਦੀਪ ਮਾਣਕ, ਕਰਨੈਲ ਗਿੱਲ, ਸੁਰਿੰਦਰ ਸ਼ਿੰਦਾ ਤੇ ਸੀਤਲ ਸਿੰਘ ਸੀਤਲ ਨਾਲ ਗਾਇਆ। ਇਹਨਾਂ ਨੇ ਜਸਵੰਤ ਸੰਦੀਲੇ ਨਾਲ ਬਹੁਤ ਲੰਮਾ ਸਮਾਂ ਗਾਇਆ। ਇਹਨਾਂ ਨੇ ਤਕਰੀਬਨ ਉੱਨੀ ਸਾਲ ਇਕੱਠਿਆਂ ਨੇ ਜੋੜੀ ਬਣਾ ਕੇ ਗਾਇਆ ਤੇ ਬਹੁਤ ਜ਼ਿਆਦਾ ਅਖਾੜੇ ਲਾਏ। ਉਹਨਾਂ ਵੱਲੋਂ ਗਾਇਆ ਹਰ ਦੁਗਾਣਾ ਸੁਪਰ ਡੁਪਰ ਹਿੱਟ ਰਿਹਾ। ਜਸਵੰਤ ਸੰਦੀਲੇ ਨਾਲ ਉਹਨਾਂ ਦੀਆਂ ਕੈਸਟਾਂ ਗੀਤਾ ਭਰੀ ਕਹਾਣੀ, ਚਿੱਤ ਗੱਭਰੂ ਦਾ ਡੋਲ ਗਿਆ, ਕਾਲਾ ਰੰਗ ਵਿਕੇ ਰੁੱਤੀਆਂ, ਬੋਸ਼ਕੀ ਵਰਗੀ ਕੁੜੀ, ਜਾਨ ਮੇਰੀ ਨੂੰ ਬਣੀਆਂ, ਸਾਡੇ ਪਿੰਡਾਂ ਦੇ ਮੁੰਡੇ ਵਰਗੀਆਂ ਹੋਰ ਅਨੇਕਾਂ ਕੈਸਟਾਂ ਆਈਆਂ।
ਉਸ ਸਮੇਂ ਜਸਵੰਤ ਸੰਦੀਲਾ ਤੇ parminder sandhu ਦੀ ਬਹੁਤ ਚੜ੍ਹਾਈ ਸੀ। ਕੁਲਦੀਪ ਮਾਣਕ ਨਾਲ ਤੇਰੇ ਨੈਣਾਂ ਦੀ ਸ਼ਰਾਬ ਤੇ ਗਿੱਠ ਨੀਵੀਂ ਹੋ ਜੇ ਧਰਤੀ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਹੰਗਾਰਾ ਦਿੱਤਾ। ਜਸਵਿੰਦਰ ਭੱਲੇ ਨਾਲ ਛੱਡ ਮਿੱਤਰਾ ਫੁਲਕਾਰੀ ਵੀ ਦਰਸ਼ਕਾਂ ਨੂੰ ਬਹੁਤ ਚੰਗਾ ਲੱਗਿਆ। ਉਸ ਤੋਂ ਬਾਅਦ ਉੱਨੀ ਸੌ ਨੱਬੇ ਵਿੱਚ parminder sandhu ਨੇ ਸੋਲੋ ਗੀਤ ਗਾਉਣੇ ਸ਼ੁਰੂ ਕਰ ਦਿੱਤੇ। ਪਹਿਲੀ ਕੈਸਟ ਇਹਨਾਂ ਦੀ rangpur rang laun waliye, ki naa sohniye tera, ਕਤਲਾਂ ਦੇ ਕੇਸ, chuni nall patase, ਗਰੀਬਣੀ ਦਾ ਪਿਆਰ, ਵੇ ਢੋਲਾ ਅਸੀਂ ਬੂਟਾ ਲਾਇਆ, ਅਸੀਂ ਕਰਮਾਂ ਦੇ ਮਾਰੇ, ਜਿਉਂਦਿਆਂ ਦੇ ਮੇਲੇ ਤੇ ਹੋਰ ਬਹੁਤ ਸਾਰੀਆਂ ਕੈਸਟਾਂ ਮਾਰਕੀਟ ਵਿੱਚ ਆਈਆਂ। parminder sandhu ਨੇ ਯਾਰਾਂ ਨਾਲ ਬਹਾਰਾਂ, ਜੱਟ ਜਿਉਣਾ ਮੋੜ ਤੇ ਪ੍ਰਤੀਗਿਆ ਫਿਲਮਾਂ ਵਿੱਚ ਵੀ ਕੰਮ ਕੀਤਾ। ਲੋਕਾਂ ਨੇ ਇਹਨਾਂ ਦੇ ਕੰਮ ਨੂੰ ਬਹੁਤ ਸਲਾਹਿਆ। parminder sandhu ਦਾ ਵਿਆਹ ਕੁਲਜੀਤ ਸਿੰਘ ਨਾਲ ਹੋਇਆ। ਇਹਨਾਂ ਦੇ ਘਰ ਇੱਕ ਬੇਟਾ ਅਨੁਰਾਗ ਤੇ ਬੇਟੀ ਗੁਰ ਅਸੀਸ ਪੈਦਾ ਹੋਏ। ਕੁਲਜੀਤ ਸਿੰਘ ਵੀ ਬਹੁਤ ਵਧੀਆ ਬੰਦਾ ਸੀ। parminder sandhu ਜਿੰਨੇ ਵਧੀਆ ਸਿੰਗਰ ਸੀ, ਉਨੇ ਵਧੀਆ ਹੀ ਇਨਸਾਨ ਸੀ। ਇਹਨਾਂ ਨੇ ਗਾਇਕੀ ਵਿੱਚ ਉਹ ਮੁਕਾਮ ਹਾਸਲ ਕਰ ਲਿਆ ਜਿਸ ਨੂੰ ਹਾਸਲ ਕਰਨਾ ਹਰ ਇੱਕ ਗਾਇਕ ਦਾ ਸੁਪਨਾ ਹੁੰਦਾ। ਇਹਨਾਂ ਨੂੰ ਪੰਜਾਬ ਦੀ ਧੀ ਹੋਣ ਦਾ ਅਵਾਰਡ ਮਿਲਿਆ। ਉਸ ਸਮੇਂ ਦੇ ਮੁੱਖ ਮੰਤਰੀ ਨੇ parminder sandhu ਨੂੰ ਪੰਜਾਬ ਦੀ ਧੀ ਦਾ ਅਵਾਰਡ ਦੇ ਕੇ ਸਨਮਾਨਿਤ ਕੀਤਾ। ਜਿੰਨੀ ਛੇਤੀ parminder sandhu ਨੇ ਤਰੱਕੀ ਕੀਤੀ, ਉਨੀ ਛੇਤੀ ਹੀ ਦੁਨੀਆ ਤੋਂ ਚਲੇ ਗਏ। ਇਹਨਾਂ ਨੂੰ ਕੈਂਸਰ ਹੋ ਗਿਆ ਸੀ ਤੇ ਕਈ ਮਹੀਨੇ ਹਸਪਤਾਲ ਵਿੱਚ ਇਲਾਜ ਚੱਲਿਆ। ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦੀ ਲੜਦੀ ਅਖੀਰ ਪੰਜ ਫਰਵਰੀ ਦੋ ਹਜ਼ਾਰ ਗਿਆਰਾਂ ਨੂੰ parminder sandhu ਦੀ ਮੌਤ ਹੋ ਗਈ। ਉਹਨਾਂ ਦੀ ਆਖਰੀ ਐਲਬਮ ਸੀ ਮਸਤ ਮਸਤ। ਇਹਨਾਂ ਦੇ ਪਤੀ ਕੁਲਜੀਤ ਸਿੰਘ ਨੇ ਇਹਨਾਂ ਦਾ ਬਹੁਤ ਇਲਾਜ ਕਰਵਾਇਆ। ਦੱਸਿਆ ਜਾਂਦਾ ਕਿ parminder sandhu ਦਾ ਇਲਾਜ ਕਰਵਾਉਣ ਕਰਕੇ ਕੁਲਜੀਤ ਸਿੰਘ ਕਰਜ਼ਾਈ ਹੋ ਗਏ ਸੀ। ਇਹਨਾਂ ਦਾ ਬੇਟਾ ਅਨੁਰਾਗ ਵੀ ਗਾਇਕ ਬਣਨ ਲਈ ਬਹੁਤ ਮਿਹਨਤ ਕਰ ਰਿਹਾ। ਬੇਟੀ ਗੁਰ ਅਸੀਸ ਕੈਨੇਡਾ ਵਿੱਚ ਸੈੱਟ ਆ। ਉਸ ਤੋਂ ਬਾਅਦ ਕੁਲਜੀਤ ਸਿੰਘ ਦੀ ਵੀ ਮੌਤ ਹੋ ਗਈ ਸੀ। ਪਰਮਾਤਮਾ ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਦੋਸਤੋ, ਇਹ ਸੀ ਪੰਜਾਬੀ ਗਾਇਕਾ parminder sandhu ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।